ਮੈਲਬਰਨ ਦਾ ਏਅਰਪੋਰਟ, ਮੀਂਹ ਪਈ ਜਾਂਦਾ ਅੱਜ ਤੇ ਏਅਰਪੋਰਟ ਤੇ ਪਹੁੰਚ ਗਏ ਆ ਫਲਾਈਟ ਲੈਣ ਦੇ ਲਈ ਆਪਣੀ। ਬਾਈ ਇਹਨੂੰ ਘਰੇ ਸਾਂਭ ਲਿਓ, ਠੀਕ ਹੈ?
ਨਾ ਨਾ, ਕੋਈ ਗੱਲ ਨਹੀਂ।
ਤੇ ਬਾਕੀ ਆਲ ਡਨ।
ਓਕੇ, ਚਲੋ ਮਿਲਦੇ ਹਾਂ, thank you.
ਮਿਲਦੇ ਆ, ਸ਼ੁਕਰੀਆ। India ਆਏ ਤਾਂ ਇੰਡੀਆ ਮਿਲਾਂਗੇ, ਤੇ ਨਹੀਂ ਜਦੋਂ ਦੁਬਾਰਾ ਆਏ ਫਿਰ ਦੁਬਾਰਾ ਮਿਲਦੇ।
ਹਾਂ, have a safe journey. ਜ਼ਰੂਰ ਜ਼ਰੂਰ ਮਿਲਦੇ ਹਾਂ।
ਓਕੇ ਜੀ, ਸੋ ਧਿਆਨ ਨਾਲ।
ਚਲੋ ਹੋਰ ਧਿਆਨ ਨਾਲ ਜਾਇਓ। ਹਾਂ ਹਾਂ, ਚੰਗਾ, ਸਤਿ ਸ਼੍ਰੀ ਅਕਾਲ ਭੈਣੇ।
ਹਾਂਜੀ ਤੇ ਹਾਂਜੀ, ਮੀਂਹ ਪੈ ਰਿਹਾ ਜੀ ਅੱਜ ਕਾਫੀ ਜ਼ਿਆਦਾ ਮੈਲਬਰਨ ਦੇ ਵਿੱਚ, ਤੇ ਨਹੀਂ ਤਾਂ ਅਸੀਂ ਘਰੋਂ ਜਾਂ ਹੋਰ ਪਿੱਛੋਂ ਵਲੌਗ ਤੁਹਾਨੂੰ ਦਿਖਾਉਂਦੇ ਆਉਣਾ ਸੀ।
ਹਾਂ, ਸਤਿ ਸ਼੍ਰੀ ਅਕਾਲ।
ਏਅਰਪੋਰਟ ਤੇ ਪਹੁੰਚ ਗਏ ਹਾਂ। ਸੋ ਅੱਜ ਆਪਣਾ ਸਫ਼ਰ ਸ਼ੁਰੂ ਹੋ ਰਿਹਾ ਨਿਊਜ਼ੀਲੈਂਡ ਦੇ ਲਈ। ਨਿਊਜ਼ੀਲੈਂਡ ਦੀ ਇੱਥੋਂ ਸਾਡੀ ਫਲਾਈਟ ਆ, ਆਕਲੈਂਡ ਉਤਰਨਾ ਸਿੱਧਾ, ਤੇ ਬਾਕੀ ਰਾਹ ਜਾਂਦੇ ਜਾਂਦੇ ਗੱਲਾਂ ਕਰਦੇ ਕਿਉਂਕਿ 2 ਘੰਟੇ ਬਚੇ ਸਿਰਫ ਫਲਾਈਟ। ਚੰਗਾ ਬਾਈ, ਮਿਲਦੇ ਹਾਂ, ਸ਼ੁਕਰੀਆ।
ਓਕੇ ਭਰਾ ਮੈਂ।
ਮੈਲਬਰਨ ਏਅਰਪੋਰਟ ਦਾ ਬਾਹਰਲਾ ਪਾਸਾ ਕੁਛ ਇਹੋ ਜਿਹਾ, ਤੇ ਮੀਂਹ ਅੱਜ ਬਹੁਤ ਜ਼ਿਆਦਾ ਡਿੱਗ ਰਿਹਾ। ਅਗਲਾ ਇੱਕ ਹਫ਼ਤਾ ਇੱਥੇ ਪੂਰਾ ਮੀਂਹ ਜ਼ਿਆਦਾ ਦੱਸਿਆ ਹੋਇਆ। ਤੇ ਸਮਾਨ ਸਮੂਨ ਬੰਨ ਲਿਆ ਜੀ, ਨਿਊਜ਼ੀਲੈਂਡ ਦੀ ਖਿੱਚ ਦੀ ਤਿਆਰੀ ਆਪਾਂ। ਤੇ ਚਲਿਏ ਖੁਸ਼ੀ, ਆ ਜਾਓ।
ਹਾਂਜੀ, ਚਲੋ।
ਟਰਮੀਨਲ 2 T2 ਤੋਂ ਫਲਾਈਟ ਆ ਸਾਡੀ। ਸਵੇਰ ਦੇ ਵੱਜੇ ਹੋਏ ਆ ਜੀ, ਕਿੰਨੇ ਵੱਜ ਗਏ ਖੁਸ਼ੀ? 8 ਕਿ 9?
9 ਵੱਜਣ ਵਾਲੇ ਆ, 8:45 ਹੋ ਗਏ।
9 ਵਜਣ ਵਾਲੇ ਆ, 8:45, 10:30 ਹੀ ਫਲਾਈਟ ਆ, ਫਿਰ ਟਾਈਮ ਜਮੀ ਘੱਟ ਆ ਆਪਣੇ ਕੋਲੇ।
ਕੋਈ ਨੀ।
2 ਮਹੀਨੇ ਪਹਿਲਾਂ ਉਤਰੇ ਸੀ ਜੀ ਇੱਥੇ। ਆਹ ਸੀ ਖੁਸ਼ੀ T2 terminal 2, ਨੇੜੇ ਨੇੜੇ ਆ ਵੈਸੇ ਤਾਂ T2 3।
ਚਲੋ ਚਲੋ।
ਏਅਰ ਨਿਊਜ਼ੀਲੈਂਡ ਦੀ ਫਲਾਈਟ ਆ ਸਾਡੀ, ਤੇ ਚੈੱਕ ਇਨ ਮੇਰੇ ਖਿਆਲ 'ਚ ਜੀ ਸਾਨੂੰ ਆਨਲਾਈਨ ਕਰਨਾ ਪੈਣਾ ਹੈਗਾ, ਤੇ ਕਿਉਂਕਿ ਆਫਲਾਈਨ ਕਾਊਂਟਰ ਇਹਨਾਂ ਦੇ ਹੈ ਨਹੀਂ, ਤੇ ਚੈੱਕ ਇਨ ਸ਼ੁਰੂ ਕਰ ਲਈ ਆਪਣਾ। ਤੇ ਇੱਧਰ ਬੈਗ ਡ੍ਰੌਪ ਆਫ ਦਾ ਸਾਰਾ ਆ ਗਿਆ ਵੀ ਆਨਲਾਈਨ ਆ, ਬੰਦਾ ਕੋਈ ਵੀ ਨਹੀਂ ਬੈਠਾ ਹੋਇਆ ਫਿਜ਼ੀਕਲੀ। ਅੱਜ ਕੱਲ੍ਹ ਆਟੋਮੈਟਿਕ ਹੋ ਗਿਆ ਯਾਰ ਕੰਮ, ਜ਼ਮਾਨਾ ਐਡਵਾਂਸ ਹੋ ਰਿਹਾ ਹੈ ਨਾ। ਤੇ ਵੈਸੇ ਹੈਲਪ ਨੂੰ ਕੋਲੇ ਆ, ਜੇ ਨਹੀਂ ਸਮਝ ਆਉਂਦੀ ਤਾਂ ਉਹ ਦੱਸ ਦਿੰਦੇ ਆ।
ਜਿਹੜਾ ਆਨਲਾਈਨ ਆਟੋਮੈਟਿਕ ਸਿਸਟਮ ਹੈ ਨਾ, ਇਹ 'ਚ ਪ੍ਰੋਬਲਮ ਇਹ ਹੁੰਦੀ ਹੈ ਵੀ ਜਦੋਂ ਤੁਸੀਂ ਅੱਧਾ ਕਿੱਲੋ ਜਾਂ ਕਿੱਲੋ ਬੈਗ ਦੇ ਵਿੱਚ weight ਵੱਧ ਲਿਆਉਂਦੇ ਹੋ, ਫਿਰ ਇਹ ਡਰ ਰਹਿੰਦਾ ਵੀ ਹੁਣ ਇਹ ਜਾਊਗਾ ਕਿਵੇਂ, ਕਿਉਂਕਿ ਉੱਦਾਂ ਦਾ
ਤਾਂਹੀਓ ਲੋਕ ਕਹਿੰਦੇ ਨੇ ਵੀ AI ਤੋਂ ਡਰੋ, AI ਤੋਂ ਡਰੋ।
ਕਿਉਂਕਿ ਉੱਦਾਂ ਦਾ ਬੰਦਾ ਲਿਹਾਜ਼ ਲਿਹੂਜ ਪਾ ਕੇ ਅੱਧਾ Kilo kilo ਸਮਾਨ ਲੈ ਹੀ ਜਾਂਦਾ ਵੱਧ, ਐਂ ਵਾਲਾ ਔਖਾ ਹੋ ਜਾਂਦਾ।
That's all done? Oh, thank you. ਸ਼ੁਕਰ ਹੈ ਬੇ ਰਣਜਿੰਦ ਪੁੱਤ, ਤੁਹਾਡੇ thank you, ਤੁਹਾਡੇ ਕਰਕੇ ਸਾਡੀ ਮੌਜ ਲੱਗ ਗਈ ਹੈ, ਤੁਹਾਡੇ ਕਰਕੇ ਲੰਘਾ ਦਿੰਦੇ ਆ, ਕਹਿੰਦੇ ਕੋਈ ਨਹੀਂ ਜਾਓ।
ਡਨ ਕਰਤਾ। ਵੀ ਬੇਬੀ ਆ ਨਾਲ।
ਕਿਲੋ ਜਾਂ ਕਿਲੋ ਕਿਲੋ ਡੇਢ ਡੇਢ ਕਿਲੋ ਵੱਧ ਸੀ। ਸੋ ਨਿਊਜ਼ੀਲੈਂਡ ਜਾਣ ਦੇ ਲਈ ਬੋਰਡਿੰਗ ਪਾਸ ਆਪਾਂ ਨੂੰ ਮਿਲ ਗਏ ਜੀ, ਤੇ ਖਿੱਚ ਲਈ ਤਿਆਰੀ ਹੁਣ ਅਫੀਸ਼ੀਅਲੀ।
Oh, it's okay, it's okay, it's okay.
ਲੈ ਹੁਣ ਗੇਟ ਤੇ ਪਹੁੰਚਦੇ ਆ। ਸਮਾਂ ਸਾਡਾ ਕਾਫੀ ਖਰਾਬ ਹੋ ਗਿਆ। ਖੁਸ਼ੀ, ਮੈਂ ਕਿਹਾ ਆਸਟ੍ਰੇਲੀਆ ਵਾਲੇ ਰਣਜਿੰਦ ਨੂੰ ਹਰ ਵਾਰ ਸਿਟੀਜ਼ਨ ਕਰ ਦਿੰਦੇ ਆ, ਕਹਿੰਦੇ ਇਹ ਕੀ ਚੱਕਰ ਪੈ ਗਿਆ ਸੀਗਾ?
ਹਾਂਜੀ, ਓ ਮਾਈ ਗॉड, ਹਰ ਵਾਰੀ ਨਾ, ਪਹਿਲਾਂ ਵੀ ਸੀ ਜਦੋਂ ਫਿਜ਼ੀ ਜਾਣਾ ਸੀ ਉਦੋਂ ਵੀ ਬਹੁਤ ਟਾਈਮ ਲੱਗਿਆ। ਕਹਿੰਦੇ ਨੇ ਕਿ ਬੋਰਨ ਆਸਟ੍ਰੇਲੀਅਨ ਸ਼ੋਅ ਕਰਦਾ ਹਨਾ। ਮੈਂ ਕਿਹਾ ਮੈਂ ਨਹੀਂ ਭਰਾਵੋ, ਪੰਜਾਬ ਦੀ ਬੋਰਨ ਆ ਗਈ।
ਸਿਸਟਮ 'ਚ ਇਮੀਗ੍ਰੇਸ਼ਨ ਦੇ ਹਰ ਵਾਰ ਕਹਿੰਦੇ ਨੇ ਐਤਕੀ ਪੌਣੇ ਘੰਟੇ ਬਾਅਦ ਸਾਨੂੰ ਆਹ ਬੋਰਡਿੰਗ ਪਾਸ ਨਾ ਪੌਣੇ ਘੰਟੇ ਬਾਅਦ ਹੱਥ 'ਚ ਆਏ ਨੇ, ਤੇ ਮਤਲਬ ਇਮੀਗ੍ਰੇਸ਼ਨ ਤੋਂ ਪਹਿਲਾਂ ਫੋਨ ਤੇ ਕਲੀਅਰ ਕੀਤਾ, ਸਾਰਾ ਕੀਤਾ।
ਪਰ ਇੱਥੇ ਚੰਗੀਆਂ ਗੱਲਾਂ ਇਹ ਨੇ, ਜਦੋਂ ਅਸੀਂ ਕਿਹਾ ਵੀ ਸਾਨੂੰ ਫਿਰ ਹਾਰਡ ਹੋ ਜਾਊਗਾ ਨਾ ਇੰਨੇ ਥੋੜੇ ਟਾਈਮ 'ਚ ਜਾਣਾ, ਉਹ ਕਹਿੰਦੇ ਵੀ ਤੁਹਾਡਾ ਪ੍ਰੋਪਰ ਉੱਥੇ ਕਿਹਾ ਹੋਇਆ, ਤੁਸੀਂ ਆਰਾਮ ਨਾਲ ਜਾਇਓ।
ਕਹਿੰਦੇ ਤੁਸੀਂ ਆਰਾਮ ਨਾਲ ਪਹੁੰਚ ਜਿਓ। 10:05 ਤੇ ਵੈਸੇ ਅਸੀਂ ਪਹੁੰਚਣਾ ਸੀਗਾ, ਪਰ ਆਲਰੇਡੀ 10:05 ਹੋਏ ਪਏ ਨੇ, ਹਜੇ ਹੁਣ ਇੱਥੋਂ ਨਿਕਲੇ ਆ। 2 ਮਹੀਨੇ ਪਹਿਲਾਂ ਆਏ ਸੀ ਅਸੀਂ ਇਸ ਏਅਰਪੋਰਟ ਤੇ ਮੈਲਬਨ। ਕੋਈ ਵੀ ਦੇਸ਼ ਇਹੋ ਜਿਹਾ ਨਹੀਂ ਜਿੱਥੇ ਅਸੀਂ ਮਤਲਬ ਇੰਨਾ ਟਾਈਮ ਲਾਇਆ ਹੋਵੇ। ਤਕਰੀਬਨ 2 ਮਹੀਨੇ ਲਾ ਕੇ ਅਸੀਂ ਚੱਲੇ। ਕੋਈ ਸਿੱਧਾ ਹੀ ਜਾਣਾ ਅੱਜ?
ਮੈਨੂੰ ਆਹ ਬਹੁਤ ਸੋਹਣਾ ਲੱਗਿਆ, ਮੈਲਬਨ ਲਿਖਿਆ।
ਅੱਛਾ, ਤੇ ਕੈਨੇਡਾ ਵੀ ਅਸੀਂ 1.5 ਮਹੀਨਾ ਲਾਇਆ ਸੀਗਾ। ਇੱਥੇ ਅਸੀਂ ਦਸੰਬਰ 'ਚ ਆਏ ਸੀਗੇ ਤੇ 2 ਮਹੀਨੇ ਤੋਂ ਇੱਕ ਹਫ਼ਤਾ ਘਟਦਾ। ਤੇ ਹੁਣ ਇੱਧਰਲੇ ਪਾਸੇ ਗੇਟਸ ਹੈ ਜੀ, ਡਿਪਾਰਚਰਸ, ਤੇ ਗੇਟ ਲੱਭ ਲਈ ਆਪਣਾ। ਏਅਰਪੋਰਟ ਵੈਸੇ ਕਾਫੀ ਵੱਡਾ ਇਹ। ਤੇ ਫਲਾਈਟ ਆਪਣੀ ਕਿੱਥੋਂ ਜਾਣੀ ਹੈ? ਆਕਲੈਂਡ। ਇਹਦਾ ਕਲੋਜ਼ਡ ਕਰਤਾ। 10:35 ਤੇ ਫਲਾਈਟ ਹੈ NZ 124। ਛੇਤੀ ਛੇਤੀ ਜਾਣਾ ਪੈਣਾ, 10:02 ਹੋ ਗਏ। ਆਸਟ੍ਰੇਲੀਆ ਇਮੀਗ੍ਰੇਸ਼ਨ ਵਾਲੇ ਇੰਨਾ ਤੰਗ ਕਰਦੇ ਆ ਨਾ ਯਾਰ। ਪਹਿਲਾਂ ਫਿਜ਼ੀ ਉਦੋਂ ਗਏ ਆ ਤੇ ਉਦੋਂ ਵੀ ਇਹਨਾਂ ਤੰਗ ਕੀਤਾ, ਜਾਣ ਲੱਗੇ ਆਉਣ ਲੱਗੇ, ਅੱਜ ਫੇਰ ਜਾਣ ਲੱਗੇ। ਰਣਜਿੰਦ ਦੇ ਪਾਸਪੋਰਟ ਤੇ ਪਤਾ ਨਹੀਂ ਕੀ ਚੱਕਰ ਪਿਆ ਪਿਆ ਹੈਗਾ, ਮਤਲਬ ਹਮੇਸ਼ਾ ਸਾਨੂੰ ਅੱਧਾ ਤਾਂ ਪੌਣਾ ਪੌਣਾ ਘੰਟਾ ਖੱਜਲ ਖੁਆਰ ਹੋਣਾ ਪੈਂਦਾ ਹੈਗਾ। ਤੇ ਇੱਕ ਗੱਲ ਵਧੀਆ ਹੋ ਗਈ, ਤੇ ਮੈਂ ਖੜੇ ਖੜੇ ਫਿਰ ਪੁੱਛ ਹੀ ਲਿਆ, ਮੈਂ ਕਿਹਾ ਸਟੈਂਪ ਮਾਰੋ ਇੱਥੇ। ਰਣਜਿੰਦ ਦੀ ਸਟੈਂਪ ਲਈ ਹੈਗੀ, ਤੇ ਵੈਸੇ ਇਹ ਸਟੈਂਪ ਮਾਰਦੇ ਨਹੀਂ, ਪੇਪਰਲੈਸ ਹੈ ਟੋਟਲ ਜਿਹੜੀ ਆਸਟ੍ਰੇਲੀਆ ਦੀ ਇਮੀਗ੍ਰੇਸ਼ਨ ਹੈਗੀ। ਤੇ ਪਰ ਮੈਂ ਕਿਹਾ ਜਵਾਕ ਦੀਆਂ ਯਾਦਾਂ ਬਣਾ ਰਹੇ ਆ ਵੀ ਇੱਥੇ ਇੱਥੇ ਗਏ ਹੋਏ ਆ ਹਨਾ। ਸੋ ਉਹਨਾਂ ਨੇ ਜੀ ਆਪਾਂ ਨੂੰ ਸਟੈਂਪ ਮਾਰ ਕੇ ਦਿੱਤੀ ਹੈ। ਹੁਣ ਆਪਾਂ ਜੀ ਗੇਟ ਨੰਬਰ ਤੇ ਆਪਣੇ ਚੱਲਦੇ ਆ ਤੇ ਆਪਣੇ ਪਲੇਨ 'ਚ ਬੈਠਣ ਦੀ ਕਰਦੇ ਆ ਤਿਆਰੀ। ਡਿਊਟੀ ਫ੍ਰੀ ਇੱਥੋਂ ਦਾ ਵਧੀਆ ਬਹੁਤ ਆ, ਪਰ ਟਾਈਮ ਹੈ ਨਹੀਂ ਅੱਜ ਖੜਨ ਦਾ ਸਾਡੇ ਕੋਲ, ਕਿਉਂਕਿ ਲੇਟ ਆ ਤੇ ਇਮੀਗ੍ਰੇਸ਼ਨ ਨੇ ਬਹੁਤ ਟਾਈਮ ਖਰਾਬ ਕਰਿਆ ਹੈਗਾ। ਦੁਬਾਰਾ ਫੇਰ ਇਮੀਗ੍ਰੇਸ਼ਨ ਤੇ ਰੋਕ ਲਿਆ। ਮੈਂ ਕਿਹਾ ਰਣਜਿੰਦ ਵਾਲਾ ਯਾਰ ਬਹੁਤ ਪੰਗਾ ਪਾਉਂਦੇ, ਪਤਾ ਨਹੀਂ ਕੀ ਚੱਕਰ ਆ ਹਨਾ।
ਮੇਰਾ ਤਾਂ ਜੀ ਕਰਦਾ ਸੀ ਵੀ ਕਹਿ ਹੀ ਦਵਾਂ ਵੀ ਹਾਂਜੀ ਭਾਈ ਆਸਟ੍ਰੇਲੀਅਨ ਬੋਰਨ ਹੈ ਇਹ।
ਹੋਰ ਸਾਡਾ ਤਾਂ ਜੀ ਕਰਦਾ ਵੀ ਕਹਿ ਦੋ ਵੀ ਆਸਟ੍ਰੇਲੀਅਨ ਬੋਰਨ, ਆਸਟ੍ਰੇਲੀਅਨ ਦੇ ਦਿਓ ਤੁਸੀਂ ਸਿਟੀਜ਼ਨਸ਼ਿਪ ਜੇ ਦੇਣੀ ਆ ਆਪੇ।
ਹੋਰ
ਇੰਨਾ ਬਈ 1.5 ਘੰਟਾ ਖਰਾਬ ਹੋਇਆ ਅੱਜ ਇਮੀਗ੍ਰੇਸ਼ਨ ਤੇ ਤੇ ਚੈੱਕ ਇਨ ਕਰਾਉਣ ਤੇ।
ਹੈ ਰਿਪਨ, ਵਿੱਚ ਆਪਣਾ ਉਹ ਰਹਿ ਗਿਆ ਜਿਹੜਾ ਆਪਾਂ ਟੈਕਸ ਰਿਫੰਡ ਕਰਾਉਣਾ ਸੀ, ਟਾਈਮ ਹੀ ਨਹੀਂ ਹੈਗਾ ਹੁਣ।
2 ਘੰਟੇ ਪਹਿਲਾਂ ਆਏ ਸੀਗੇ। ਹਾਂਜੀ, ਟੈਕਸ ਰਿਫੰਡ ਵੀ ਕਰਾਉਣਾ ਸੀਗਾ ਜੇ, ਜਿੰਨਾ ਸਮਾਨ ਲਿਆ ਸੀ $5000 $6000 ਲਾਈ ਬੈਠੇ ਆ ਤੇ ਆਸਟ੍ਰੇਲੀਆ 'ਚ $600-700 ਰਿਫੰਡ ਆਉਣਾ ਸੀ।
ਨਹੀਂ, ਉਦੋਂ ਬਾਅਦ ਆ ਹੁਣ ਵੀ ਤਾਂ ਲਿਆ ਸਟਾਫ।
ਤੇ ਆ ਹੁਣ ਵੀ ਆ ਕੇ ਸਮਾਨ ਲਿਆ ਦੁਬਾਰਾ। ਤੇ ਐਂ ਸੀ ਜਦੋਂ ਦੁਬਾਰਾ ਪਹਿਲਾਂ ਫਿਜੀ ਗਏ ਉਦੋਂ ਨਹੀਂ ਕਰਾਇਆ, ਅੱਜ ਨਿਊਜ਼ੀਲੈਂਡ ਜਾ ਰਹੇ ਆਂ, ਸੀ ਜਦੋਂ ਦੁਬਾਰਾ ਜਾਵਾਂਗੇ ਉਦੋਂ ਕਰਾ ਲਾਂਗੇ, ਅੱਜ ਫੇਰ ਨਹੀਂ ਹੋਇਆ। ਕੋਈ ਜਲਦੀ ਚਲੋ ਯਾਰ।
ਮੈਨੂੰ ਲੱਗਦਾ $600-700 ਦਾ ਨੁਕਸਾਨ ਹੋ ਗਿਆ ਜੀ ਆਪਣਾ ਤੋਂ ਵੱਧ।
$600 ਦਾ ਹੋਇਆ ਖੁਸ਼ੀ, $600 ਮੁੜ ਸਕਦਾ ਸੀ।
ਹੂੰ।
ਫਟਾਫਟ ਗੇਟ ਤੇ ਪਹੁੰਚੀਏ।
ਓ ਸੌਰੀ ਸੌਰੀ।
ਲੈ ਬਈ, ਕਰ ਲਓ ਸੁਪਨਾ ਪੂਰਾ ਨਿਊਜ਼ੀਲੈਂਡ ਦਾ ਵੀ, ਪਾ ਲਿਆ ਹੱਥ ਨਿਊਜ਼ੀਲੈਂਡ ਨੂੰ। Welcome on board. ਯਾਰ ਨਿਊਜ਼ੀਲੈਂਡ 'ਚ ਪਹਿਲੀ ਵਾਰ ਬਹਿ ਰਹੇ ਹਾਂ ਜੀ ਤੇ ਹਾਂਜੀ, ਬਹੁਤ ਸੋਹਣੀ ਫਲਾਈਟ ਆ, ਸਕਰੀਨਸ ਵਗੈਰਾ ਲੱਗੀਆਂ ਹੋਈਆਂ।
ਸੋਹਣੀ ਹੈ ਨਾ। ਬਾਕੀ ਇੰਟਰਟੇਨਮੈਂਟ ਦਾ ਵੀ ਬਹੁਤ ਸਾਧਨ ਦਿੱਤਾ ਹੋਇਆ, ਜਿਹੜੀ ਚੀਜ਼ ਬੈਟਰ ਹੈ ਹਨਾ।
ਹਾਂਜੀ, ਤੇ ਏਅਰ ਨਿਊਜ਼ੀਲੈਂਡ ਚੱਲੇ ਨਾ, ਤਾਂ ਕਰਕੇ 20,000 ਰੁਪਏ ਦੇ ਕੇ ਮਹਿੰਗੀ ਲਈ ਸੀ
ਫਿਰ ਚੱਲੇ ਨਿਊਜ਼ੀਲੈਂਡ ਆ ਨਾ।
ਵੀ ਉਹੀ ਫਲਾਈਟ ਲੈਣੀ ਹੈ ਨਿਊਜ਼ੀਲੈਂਡ ਵਾਲੀ। ਵੈਸੇ ਵਰਜਨ ਆਸਟ੍ਰੇਲੀਆ ਹੋਰ ਵੀ ਜਾਂਦੀਆਂ ਸੀਗੀਆਂ ਤੇ ਪਰ ਪੈਸੇ ਵੱਧ ਲਾਉਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਬਾਹਰ ਬੂੰਦਾਬਾਂਦੀ ਅੱਜ, ਦੇਖਣਾ ਤਾਂ ਹੈ ਨਹੀਂ ਕੁਛ ਬਾਹਰੇ, ਤਾਂ ਵਿੰਡੋ ਸੀਟ ਲੈਣ ਦਾ ਕੋਈ ਫਾਇਦਾ ਨਹੀਂ। ਤੇ ਬਾਕੀ ਫਲਾਈਟ ਕਿਵੇਂ ਰਹਿੰਦੀ ਆਪਣੀ ਏਅਰ ਨਿਊਜ਼ੀਲੈਂਡ, ਉਹ ਇੰਜੋਏ ਕਰਦੇ ਹਾਂ ਤੇ ਨਾਲ ਨਾਲ ਫਿਰ ਦੱਸਦੇ ਹਾਂ ਉਤਰ ਕੇ ਤੁਹਾਨੂੰ। ਕਿੱਥੇ ਨਿਊਜ਼ੀਲੈਂਡ ਇਹ ਸੀ, ਕਿੰਨੀ ਦੂਰ ਹੈ ਦੇਖੋ ਆਸਟ੍ਰੇਲੀਆ ਤੋਂ ਕਿੰਨੀ ਦੂਰ ਹੈ? ਹਾਂ ਹਾਂਜੀ, ਹਾਂ ਇੰਨੀ ਕੁ ਦੂਰ ਆ ਬਸ, ਤੁਹਾਡੇ ਹੱਥ ਜਿੰਨਾ ਦੇਖਿਓ, ਇਹ ਹੱਥ ਕਰੋ, ਇੰਨੀ ਦੂਰ ਆ ਬਸ, ਯਾ ਥੋੜੀ ਦੂਰ ਹੀ ਹੈ ਨਾ। ਹਾਂਜੀ, ਇਹ ਬਸ ਪਹੁੰਚ ਗਏ ਆਪਾਂ। ਜਿਹੜੇ ਹਿਸਾਬ ਨਾਲ ਤੁਸੀਂ ਭਜਾਈ ਫਿਰਦੇ ਹੋ, ਆਪਾਂ ਅੰਟਾਰਕਟਿਕਾ ਪਹੁੰਚ ਜਾਂਗੇ ਇੱਦਾਂ, ਅੰਟਾਰਕਟਿਕਾ ਪਹੁੰਚ ਜਾਂਗੇ ਇੱਦਾਂ, ਜਿਹੜੇ ਹਿਸਾਬ ਨਾਲ ਤੁਸੀਂ ਭਜਾਉਂਦੇ ਆ। ਹੈਂ ਹਾਂ ਜੀ, ਆ ਉਹ ਤਾਂ ਅੱਗੇ ਵਾਲਿਆਂ ਨੂੰ ਡਿਸਟਰਬ ਨਹੀਂ ਕਰਨਾ ਆਪਾਂ, ਓਕੇ। ਇਹ ਮਿਲ ਗਿਆ ਜੀ ਨਿਊਜ਼ੀਲੈਂਡ ਦਾ ਡਿਕਲੇਰੇਸ਼ਨ ਫਾਰਮ। ਫਲਾਈਟ ਉਤਰਨ ਤੋਂ ਪਹਿਲਾਂ ਇਹ ਆਪਾਂ ਭਰਨਾ, ਇਹਦੇ 'ਚ ਸਾਰੀ ਡਿਟੇਲ ਆਪਣੇ ਪਾਸਪੋਰਟ ਦੀ, ਕੀ ਲੈ ਕੇ ਆ ਰਹੇ ਹੋ ਤੁਸੀਂ, ਬਦਾਮ ਬਦੂਮ ਕੀ ਕੀ ਚੀਜ਼ਾਂ ਤੁਹਾਡੇ ਕੋਲੇ, ਸਾਰਾ ਦੱਸਣਾ ਹੁਣ ਇਹ 'ਚ ਆਪਾਂ।
ਵਾਹਿਗੁਰੂ।
ਸੋ ਮੈਲਬਰਨ ਤੋਂ ਚੜ੍ਹੇ ਸੀ ਜੀ, ਆਕਲੈਂਡ ਪਹੁੰਚਣ ਵਾਲੇ ਆਪਾਂ, 53 ਮਿੰਟ ਰਹਿੰਦੇ ਨੇ ਆਪਣੀ ਫਲਾਈਟ ਦੇ ਤੇ 10,000 ਫੁੱਟ 'ਤੇ ਆਪਾਂ ਉੱਡੇ ਜਾ ਰਹੇ ਹਾਂ।
ਦੇਖ ਲਓ ਨਾ।
ਤੇ 16:29, ਮਤਲਬ 4:30 ਵਜੇ ਨਿਊਜ਼ੀਲੈਂਡ ਦੇ ਉਦੋਂ ਬਚੇ ਹੋਣਗੇ ਜਦੋਂ ਆਪਾਂ ਲੈਂਡ ਕਰ ਜਾਣਾ।
ਉਹ ਤਾਂ ਆਪਦਾ ਪਾਣੀ ਪੀ ਲਓ।
ਨਿਊਜ਼ੀਲੈਂਡ ਦੀ ਧਰਤੀ 'ਤੇ ਸਵਾਗਤ ਹੈ ਜੀ। ਕੁਛ ਐਂ ਸ਼ੁਰੂ ਹੁੰਦਾ ਨਿਊਜ਼ੀਲੈਂਡ ਸਮੁੰਦਰ 'ਚੋਂ, ਬਿਲਕੁਲ ਆਈਲੈਂਡ ਦੇਖ ਲਓ, ਇਹ ਵੀ ਸਮੁੰਦਰ ਦੇ ਵਿੱਚ ਵਸਿਆ, ਉਹ ਉੱਧਰ ਤੱਕ ਕੋਸਟਲ ਏਰੀਆ ਤੇ ਪਹਾੜਾਂ ਵਾਲੀ ਧਰਤੀ, ਜਿਹਨੂੰ ਸੋਹਣਾ ਦੇਸ਼, ਦੁਨੀਆ ਦੇ ਸੋਹਣੇ ਦੇਸ਼ਾਂ 'ਚੋਂ ਇੱਕ ਮੰਨਿਆ ਜਾਂਦਾ। ਤੇ ਹੁਣ ਇਹ ਕਿੰਨਾ ਕੁ ਸੋਹਣਾ ਇਹ ਆਪਣੀ ਇਸ ਸੀਰੀਜ਼ ਰਾਹੀਂ ਦੇਖਾਂਗੇ, ਪਰ ਦੇਖਣ ਨੂੰ ਤਾਂ ਵਾਕਈ ਲੱਗ ਰਿਹਾ ਵੀ ਗੱਲਬਾਤ ਹੈਗੀ ਹੈ ਯਾਰ। ਆਕਲੈਂਡ ਦੇ ਏਅਰਪੋਰਟ 'ਤੇ ਉਤਰਨ ਵਾਲੇ ਹਾਂ, ਬਸ 5 ਕੁ ਮਿੰਟ ਰਹਿ ਗਏ ਫਲਾਈਟ ਦੇ। ਸਾਹਮਣੇ ਸ਼ਾਇਦ ਆਕਲੈਂਡ ਸ਼ਹਿਰ ਆਊਗਾ।
And seeds or spices.
Flight 'ਚ ਹੀ ਲੱਗ ਜਾਂਦੇ ਆ ਦੱਸਣ ਵੀ ਆਹ ਚੀਜ਼ਾਂ ਲੈ ਕੇ ਆਏ ਹੋ, ਇੰਨਾ ਜੁਰਮਾਨਾ ਹੈਗਾ।
Anything made of plants or wood can carry unwanted pests or diseases that could destroy our natural environment.
ਇਹ ਕੰਟਰੀਆਂ ਜਿਹੜਾ ਸਾਰੇ 'ਚ New Zealand, Australia, Fiji island ਨੇ ਜਿੰਨੇ, Bio security ਬਹੁਤ ਟਾਈਟ ਆ।
Put any items you're unsure about in the airport amnesty bin. Used outdoor equipment is a problem too.
ਕੁਛ ਵੀ ਬਾਹਰੋਂ ਨਹੀਂ ਲਿਆ ਸਕਦੇ ਤੁਸੀਂ। ਜੇ ਲੈ ਕੇ ਆਏ ਤਾਂ ਇਹਨੂੰ ਡਿਕਲੇਅਰ ਕਰੋ farm ਦੇ ਵਿੱਚ, ਤੇ ਨਹੀਂ ਫਿਰ ਜਾਂ ਜੁਰਮਾਨਾ ਭਰੋ।
If in doubt, check for inspection on the New Zealand Border Declaration website or app, or on a paper arrival or ask a biosecurity officer like me.
ਇਹ ਖਿਆਲ ਰੱਖਿਓ। ਆਹ ਹੁਣ ਸਾਨੂੰ ਜਹਾਜ਼ 'ਚ ਫਾਰਮ ਦੇਣਗੇ, ਉਹ ਫਾਰਮ ਭਰਨਾ, ਉਹਦੇ 'ਚ ਪਹਿਲੀ advance 'ਚ ਡਿਕਲੇਅਰ ਕਰਨਾ।
Because once you arrive, your bag may be x-rayed and inspected.
otherwise ਕੁੱਤੇ ਛੱਡ ਛੱਡ ਉੱਤੇ ਬੈਗਾਂ ਦੇ ਕੱਢ ਲੈਂਦੇ ਨੇ ਇਹ ਆਪੇ।
If declared, you'll be fined $400. As a visitor here,
ਉਹ ਖੜੇ ਨੇ ਯਾਰ ਨਿਊਜ਼ੀਲੈਂਡ ਦੇ ਜਹਾਜ਼, ਕੀਵੀਆਂ ਦੇ ਝੰਡੇ ਛਾਪੇ ਹੋਏ। ਚਾਈਨਾ ਸਾਊਦਰਨ ਚੱਲਦੀ ਇੱਥੇ, ਕੁਆਂਟਸ ਚੱਲਦੀ ਆ, ਵਰਜਿਨ ਆਸਟ੍ਰੇਲੀਆ ਚੱਲਦੀ ਆ, ਜੈਟ ਸਟਾਰ ਚੱਲਦੀ ਆ, ਤੇ ਇਹੋ ਜਿਹੀਆਂ ਕੁਝ ਫਲਾਈਟ ਚੱਲਦੀਆਂ ਜਿਹੜੀਆਂ ਆਪਣੇ ਕੰਨੀ ਬਿਲਕੁਲ ਨਹੀਂ ਚੱਲਦੀਆਂ। ਮਿਡਲ ਈਸਟ ਜਾਂ ਯੂਰਪ ਕੰਨੀ ਬਿਲਕੁਲ ਵੀ ਨਹੀਂ ਚੱਲਦੀਆਂ, ਇਹ ਚੱਲਦੀਆਂ ਇੱਥੇ ਜ਼ਿਆਦਾ। ਇਹ ਕਿਉਂਕਿ ਆਪਣੇ ਆਪ 'ਚ ਇੱਕ ਅਲੱਗ ਕੰਟੀਨੈਂਟ ਹੈ ਨਾ ਇਹ। ਇੱਧਰ ਚਾਈਨਾ ਈਸਟਰਨ ਖੜੀ ਆ, ਉਹ ਕੁਆਂਟਸ ਖੜੀ ਆ, ਵਰਜਿਨ ਆਸਟ੍ਰੇਲੀਆ ਇੱਕ। ਚੱਲ ਇੰਨਾ ਸ਼ੁਕਰ ਵਧੀਆ ਧੁੱਪ ਨਿਕਲੀ ਹੋਈ ਇੱਥੇ ਆਕਲੈਂਡ 'ਚ।
ਹੈਂ
ਸੋ ਉਤਰ ਗਏ ਜੀ ਆਪਾਂ ਤੇ ਚੱਲਦੇ ਆ ਹੁਣ ਏਅਰਪੋਰਟ ਤੇ ਆਕਲੈਂਡ ਦੇ, ਇਮੀਗ੍ਰੇਸ਼ਨ ਕਰਾਉਣੀ ਹੈ ਨਾਲੇ ਤਾਂ। ਸੋ welcome gate ਕੁਛ ਆਕਲੈਂਡ ਦਾ ਇਹੋ ਜਿਹਾ ਬਣਿਆ ਹੋਇਆ ਜੀ, ਤੇ ਜਿਹੜਾ ਇਹਨਾਂ ਦੇ ਟ੍ਰੈਡੀਸ਼ਨ ਨੂੰ, ਜਿਹੜੇ ਮਾਓਰੀ ਲੋਕ ਨੇ ਇੱਥੋਂ ਦੇ ਜਿਹੜੇ ਮੂਲ ਨਿਵਾਸੀ ਆ, ਉਹਨਾਂ ਨੂੰ ਰਿਪਰੈਜ਼ੈਂਟ ਕਰਦਾ। ਪਾਸਪੋਰਟ ਕੰਟਰੋਲ ਤੇ ਚੱਲੇ ਆ ਹੁਣ।
ਰਿਪਨ, ਹੈ ਤਾਂ ਨਹੀਂ ਆਪਣੇ ਕੋਲੇ ਕੁਛ ਵੀ?
ਆਪਣੇ ਕੋਲ ਕੁਛ ਨਹੀਂ ਹੈਗਾ ਜੀ, ਟੈਨਸ਼ਨ ਨਾ ਲਓ।
ਔਰੇਂਜ ਦੀਆਂ ਉਹ ਨੇ,
ਆਹ ਜਿਹੜਾ ਤੁਹਾਨੂੰ ਦੱਸਿਆ ਸੀ, ਆਉਣ ਸਾਰ ਇਹ ਲੱਗਣ ਲੱਗ ਜਾਂਦਾ। ਸਿੱਟ ਦਾਂਗੇ ਅੱਗੇ ਜਾ ਕੇ ਬਿੰਨ 'ਚ ਸਿੱਟ ਦਾਂਗੇ।
ਔਰੇਂਜ ਹੈਗੇ ਆਪਾਂ।
ਇਹ ਕਹਿੰਦੇ ਸਾਡੀ ਧਰਤੀ ਤੇ ਕੁਛ ਆਪਦੇ ਬੀਹੀ ਆਪਦੀਆਂ ਚੀਜ਼ਾਂ ਨਵੀਆਂ ਲਿਆ ਕੇ ਖਰਾਬ ਨਾ ਕਰੋ ਇਹਨੂੰ, ਇਹ ਕਿਉਂਕਿ ਨੇਚਰ ਜਿਵੇਂ ਦਾ ਹੈਗਾ ਐਵੇਂ ਰਹਿਣ ਦਿਓ। ਆਈਲੈਂਡ ਨੇ ਨਾ ਸਮੁੰਦਰਾਂ 'ਚ ਵਸੇ ਹੋਏ, ਤਾਂ ਕਰਕੇ ਐਵੇਂ ਦਾ ਕੀਤਾ ਜਾਂਦਾ।
ਇੱਥੇ ਸਿੱਟ ਦਿੰਦੇ ਆ ਰਿਪਨ, ਕੀ ਫਾਇਦਾ ਐਵੇਂ ਗਾਣਾ ਖਿੱਚ ਲਾਂ।
ਕਰੰਸੀ ਐਕਸਚੇਂਜ ਸਾਡੇ ਕੋਲੇ ਆਸਟ੍ਰੇਲੀਅਨ ਡਾਲਰ ਹੈਗੇ ਆ ਉਹੀ, ਪਰ ਚੇਂਜ ਤਾਂ ਕੀ ਕਰਾਉਣੇ ਆ, ਫਿਰ ਕਦੇ ਆਸਟ੍ਰੇਲੀਆ ਜਾਵਾਂਗੇ। ਇਮੀਗ੍ਰੇਸ਼ਨ ਡਨ ਆ ਜੀ, ਬਿਲਕੁਲ ਸਮੂਥ ਸੀਗਾ, ਕੁਛ ਵੀ ਨਹੀਂ ਪੁੱਛਿਆ ਕਿਵੇਂ ਆਏ ਹੋ, ਕਿੱਥੇ ਜਾਣਾ ਹੈ, ਕਿੱਥੇ ਰਹਿਣਾ ਹੈ। 90 ਦਿਨ ਦੀ ਸਾਨੂੰ ਐਂਟਰੀ ਮਿਲੀ ਹੈ। ਤੇ ਮੈਂ ਤੁਹਾਡੇ ਲਈ ਦੱਸਦਾ, ਵੈਸੇ ਅਸੀਂ 20 ਕੁ ਦਿਨ ਲਈ ਨਿਊਜ਼ੀਲੈਂਡ ਆਏ ਆ, 20 ਜਾਂ 25 ਦਿਨ, ਲੈਸ ਦੈਨ 1 ਮੰਥ ਅਸੀਂ ਮਤਲਬ ਇੱਥੇ ਰੁਕਾਂਗੇ। ਤੇ ਜਾਣਾ ਕਿੱਥੇ ਕਿੱਥੇ ਆ ਉਹਦੇ ਵੀ ਮੈਸੇਜ ਆ ਰਹੇ ਸੀਗੇ। ਅਸੀਂ ਆਕਲੈਂਡ ਤਾਂ ਉਤਰੇ ਹਾਂ, ਆਕਲੈਂਡ ਤੋਂ ਬਾਅਦ ਅਸੀਂ ਵੈਲਿੰਗਟਨ ਜਾਣਾ ਜਿਹੜੀ ਨਿਊਜ਼ੀਲੈਂਡ ਦੀ ਰਾਜਧਾਨੀ ਹੈ। ਕ੍ਰਾਈਸਟ ਚਰਚ ਵੀ ਜਾਵਾਂਗੇ ਤੇ ਕੁਈਨਸ ਟਾਊਨ ਵੀ ਜਾਵਾਂਗੇ, ਮਿਲਫੋਰਡ ਸਾਊਂਡ ਤੱਕ ਪੂਰਾ ਰੋਡ ਟ੍ਰਿਪ ਕਰਨਾ ਹੈ ਅਸਲ 'ਚ, ਤੇ ਆਕਲੈਂਡ ਤੋਂ ਲੈ ਕੇ ਮਿਲਫੋਰਡ ਸਾਊਂਡ, ਤੇ ਮੇਰੇ ਖਿਆਲ 'ਚ ਕੋਈ ਇਹ 1800 2000 ਕਿਲੋਮੀਟਰ ਬਣਦਾ ਹੋਣਾ। ਤੇ ਬਾਏ ਰੋਡ ਇਹਦੇ 'ਚੋਂ ਰੋਟਰੂਆ, ਟਰੰਗਾ ਜਿੱਥੇ ਪੰਜਾਬੀ ਦੀ ਗਿਣਤੀ ਆ, ਉਹ ਥਾਵਾਂ ਤੋਂ ਵੀ ਜਿਹਦਾ ਕੀਵੀ ਦੀ ਖੇਤੀ ਕਰਕੇ ਨਿਊਜ਼ੀਲੈਂਡ ਜਾਣਾ ਇਹਦਾ, ਉਹ ਥਾਵਾਂ ਵੀ ਆਪਾਂ ਤੁਹਾਨੂੰ ਦਿਖਾਉਣੀਆਂ ਨਾਲ ਨਾਲ ਅਸੀਂ ਖੁਦ ਦੇਖਣੀਆਂ ਹੈ ਨਾ। ਤੇ ਕਈਆਂ ਦੇ ਮੀਟਅਪ ਲਈ ਮੈਸੇਜ ਆ ਰਹੇ ਸੀਗੇ। ਮੀਟਅਪ ਐਤਕੀ ਅਸੀਂ ਸਪੈਸ਼ਲੀ ਕੋਈ ਵੀ ਨਹੀਂ ਰੱਖਿਆ ਹੈਗਾ, ਕਿਉਂਕਿ ਉਹਦੇ 'ਚ ਐਂ ਹੁੰਦਾ ਸਾਨੂੰ ਵੀ ਆਪਣਾ ਦਿਨ ਫ੍ਰੀ ਰੱਖਣਾ ਪੈਂਦਾ ਹੈਗਾ ਤੇ ਸਾਡੇ ਕੋਲ ਦਿਨ ਪਹਿਲਾਂ ਹੀ ਘੱਟ ਨਿਊਜ਼ੀਲੈਂਡ ਘੁੰਮਣ ਵਾਸਤੇ। ਇਸ ਕਰਕੇ ਜਿੰਨਾ ਜਿੰਨਾ ਨੇ ਮਿਲਣਾ, ਜੋ ਮਿਲਣ ਦੇ ਚਾਹਵਾਨ, ਕਿਉਂਕਿ ਸਾਨੂੰ ਈਮੇਲਸ ਮੈਸੇਜ ਕਈਆਂ ਦੇ ਆ ਰਹੇ ਆ, ਉਹ ਸਨੈਪਚੈਟ 'ਤੇ ਫੋਲੋ ਕਰ ਲਿਓ। ਵਲੌਗ ਦੇ ਹਿਸਾਬ ਨਾਲ ਨਾ ਸੋਚਿਓ ਵੀ ਜੇ ਵੈਲਿੰਗਟਨ ਦੇ ਵਲੌਗ ਆ ਰਹੇ ਆ ਵੀ ਵੈਲਿੰਗਟਨ ਹੀ ਹੋਣਗੇ। ਵਲੌਗ 2 ਦਿਨ ਘੱਟੋ ਘੱਟ ਲੇਟ ਹੋ ਜਾਂਦੇ ਆ ਤੇ ਤਾਂ ਕਰਕੇ ਅਸੀਂ ਉੱਥੋਂ ਲੰਘ ਚੁੱਕੇ ਹੁੰਦੇ ਆ, ਫਿਰ ਬਾਅਦ ਚੋਂ ਮੈਸੇਜ ਆਉਂਦੇ ਆ। ਸੋ ਸਨੈਪਚੈਟ 'ਤੇ ਫੋਲੋ ਕਰੋਗੇ, ਉੱਥੇ ਕਰੰਟ ਲੋਕੇਸ਼ਨ, ਮਤਲਬ ਜਿੱਥੇ ਅਸੀਂ ਹੁੰਦੇ ਆ ਬਿਲਕੁਲ ਐਗਜ਼ੈਕਟ ਉੱਥੇ ਦੀ ਅਪਡੇਟ ਤੁਹਾਨੂੰ ਸਾਰੀ ਸਾਡੀ ਮਿਲਦੀ ਰਹਿਣੀ ਹੈ ਜੀ। ਸੋ 25 ਦਿਨਾਂ 'ਚ ਹੁਣ ਆਪਾਂ ਐਕਸਪਲੋਰ ਕਰਨਾ ਕਿ ਨਿਊਜ਼ੀਲੈਂਡ ਕਿੰਨਾ ਕੁ ਸੋਹਣਾ ਹੈ, ਕਿਹੋ ਜਿਹਾ ਹੈ, ਕੀ ਕੁਛ ਇੱਥੇ ਹੈਗਾ, ਤੇ ਬਾਕੀ ਘੁੰਮ ਫਿਰ ਕੇ ਨਾਲ ਨਾਲ ਤੁਹਾਨੂੰ ਦਿਖਾਉਂਦੇ ਹਾਂ। ਸੋ ਹੁਣ ਆਪਾਂ ਬੈਗ ਬੂਗ ਲੈ ਲਈਏ ਆਪਣੇ ਤੇ ਏਅਰਪੋਰਟ ਦੇ ਬਾਹਰ ਨਿਕਲਦੇ ਹਾਂ। ਇਹ ਆਕਲੈਂਡ ਦਾ ਆ ਗਿਆ ਡਿਊਟੀ ਫ੍ਰੀ, ਇੱਥੇ ਕਿਹੜੇ ਦੇ ਸਕਦੇ ਆ? ਮੈਲਬਰਨ ਦਾ ਟਾਈਮ ਹੀ ਨਹੀਂ ਸੀ, ਇਮੀਗ੍ਰੇਸ਼ਨ ਹੀ ਟਾਈਮ ਖਰਾਬ ਕਰਤਾ ਸਾਡਾ। ਆ ਸਾਰੇ ਤੋਂ ਪਹਿਲਾਂ ਬੋਤਲਾਂ ਮੁੱਥੇ ਵੱਜਦੀਆਂ ਨੇ ਹਰੇਕ ਡਿਊਟੀ ਫ੍ਰੀ ਦੇ, ਪਤਾ ਨਹੀਂ ਕੀ ਇਹਨਾਂ ਨੇ ਲਾ ਰੱਖਿਆ। ਦਿੱਲੀ ਜਾਓ ਹੈਂ, ਕਿਤੇ ਮਰਜ਼ੀ ਜਾਓ, ਲੰਡਨ ਜਾਓ, ਸਾਰੇ ਕਿਤੇ ਬੋਤਲਾਂ ਤੋਂ ਬਿਨਾਂ ਕੁਝ ਨਹੀਂ ਦਿਖਦਾ ਹੁੰਦਾ।
ਹੋਰ ਕੁਛ ਦਿਸਦੀ ਨਹੀਂ ਬੋਤਲਾਂ ਤੋਂ ਬਿਨਾਂ, ਸਾਡੇ ਕੰਮ ਦੀ ਚੀਜ਼ ਕੋਈ ਨਹੀਂ ਦਿਸਦੀ।
ਹੋਰ ਕੁਛ ਇੰਨਾ ਕੁਛ ਲੈਣਾ ਹੈ।
ਲੈ ਜੇ ਵੀ ਵਾਈਫਾਈ ਹਾਈ ਫਾਈ ਇੱਥੇ ਵੀ ਆ।
ਅਜੇ ਵੀ ਹਾਈ ਫਾਈ, ਹਾਂਜੀ ਹੈ ਨਾ, ਇੱਥੇ ਵੀ ਹੈਗਾ। ਇਹ ਆਸਟ੍ਰੇਲੀਆ ਨਿਊਜ਼ੀਲੈਂਡ ਮੈਨੂੰ ਲੱਗਦਾ ਦੋਨੇ ਕਿਤੇ ਹੋਣਾ। ਬੈਗ ਲੈਣਾ ਵੀ, ਬੈਗ ਕਿੱਥੇ ਆਇਆ ਸਾਡਾ? ਫਲਾਈਟ ਆਈ ਆ ਮੈਲਬਰਨ ਤੋਂ NZ 120 04 ਤੇ ਖੁਸ਼ੀ।
ਹਾਂਜੀ, ਇੱਧਰ ਲੈਫਟ।
ਹਾਂਜੀ, ਲਓ ਜੀ ਬੈਗ ਚੱਕ ਲਈਏ ਹੁਣ ਆਪਣਾ। ਬਾਹਰਲੇ ਦੇਸ਼ਾਂ ਦੇ ਨਾ ਜਿੰਨੇ ਵੀ ਏਅਰਪੋਰਟ ਹੁੰਦੇ ਆ, ਇੰਨੇ ਸੋਹਣੇ ਨਹੀਂ ਹੁੰਦੇ। ਮੈਲਬਰਨ ਕੀ, ਲੰਡਨ ਕੀ, ਲੰਡਨ ਦਾ ਤਾਂ ਹਜੇ ਹੀਥਰੋ ਸੋਹਣਾ, ਜਿਵੇਂ ਨਿਊਜ਼ੀਲੈਂਡ ਦਾ ਅੱਜ ਦੇਖ ਰਹੇ ਹਾਂ ਛੋਟੇ ਛੋਟੇ। ਦਿੱਲੀ ਦੁੱਲੀ ਆਪਣੇ ਜਾਂ ਅਰਬ ਦੇ ਏਅਰਪੋਰਟ ਬਾਹਲੇ ਸੋਹਣੇ ਆ, ਆਪਣਾ ਧੂੜ ਕੱਢ ਰੱਖੀ ਹੁੰਦੀ ਆ, ਇੰਨੇ ਇੰਨੇ ਵਧੀਆ ਹੁੰਦੇ। ਤੇ ਬੈਗ ਆਪਾਂ ਲੈ ਲਏ ਜੀ ਹੁਣ, ਤੇ ਹੁਣ ਅਸੀਂ ਬਾਹਰ ਨੂੰ ਚੱਲੇ ਹਾਂ ਤੇ ਬਾਹਰੋਂ ਦੇਖਦੇ ਹਾਂ ਕਿਵੇਂ ਦਾ। Welcome to Tamaki Makaurau Auckland. Auckland ਬਾਰੇ ਜਾਣਦੇ ਇਸ ਏਅਰਪੋਰਟ ਦਾ ਨਾਮ ਹੋਣਾ ਇਹ।
ਸੋ ਏਅਰਪੋਰਟ ਤੇ ਆ ਗਏ ਜੀ ਬਾਹਰ, ਇੰਟਰਨੈਸ਼ਨਲ ਅਰਾਈਵਲ ਤੇ। ਆ ਜਾਓ ਜੀ। Welcome to New Zealand ਪੁੱਤ, ਹੁਣ ਹੋਇਆ ਸਵਾਗਤ। ਲਓ ਜੀ, thank you. ਸਤਿ ਸ਼੍ਰੀ ਅਕਾਲ, ਕਿੱਦਾਂ ਜੀ? Thank you, thank you very much. ਇਹ ਲਓ ਜੀ, ਸਵਾਗਤ ਹੋ ਗਿਆ ਆਪਣਾ। ਸੋ ਨਿਊਜ਼ੀਲੈਂਡ 'ਚ ਆਪਣਾ ਹੋ ਗਿਆ ਜੀ ਸਵਾਗਤ। ਤੇ ਇਹ ਮਿੱਤਰ ਪਿਆਰੇ ਕੁਛ ਇਹ ਮੇਰੇ ਵੱਡੇ ਭਰਾ ਨੇ ਨਾਨਕਿਆਂ ਤੋਂ ਮੇਰੇ, ਤੇ ਪੰਜਾਬੀ ਯੂਨੀਵਰਸਿਟੀ ਵੀ ਸਾਡੇ ਰਹੇ ਆ ਸੀਨੀਅਰ ਬਾਈ ਹੈ ਨਾ, ਰੋਮੀ ਢਿੱਲੋਂ ਸਾਹਿਬ। ਤੇ ਬਾਈ ਜੀ ਆਪਣੇ ਜ਼ਿਲ੍ਹੇ ਤੋਂ ਬਰਨਾਲੇ ਤੋਂ। ਤੇ ਸਾਰੇ ਹੁਣ ਮਿਲਣੀਆਂ ਗਿਲਣੀਆਂ ਚੱਲਦੀਆਂ ਰਹਿਣੀਆਂ ਹੈਗੀਆਂ। ਤੇ ਇੱਕ ਵਾਰ ਹੁਣ ਚੱਲਦੇ ਹਾਂ ਆਪਾਂ ਏਅਰਪੋਰਟ ਦੇ ਬਾਹਰ। ਸੋ ਆਕਲੈਂਡ ਦਾ ਏਅਰਪੋਰਟ ਬਾਹਰੋਂ ਸੋਹਣਾ, ਅੰਦਰੋਂ ਥੋੜ੍ਹਾ ਜਿਹਾ, ਅੰਦਰੋਂ ਵੀ ਸੋਹਣਾ ਸੀਗਾ। ਬਾਹਰਲੇ ਪਾਸੇ ਹੁਣ ਧੁੱਪ, ਹੁਣ ਤਾਂ ਦਿਨ ਖੁੱਲ੍ਹ ਗਏ ਹੋਣੇ ਮੈਨੂੰ ਲੱਗਦਾ।
ਹਾਂਜੀ ਹਾਂ ਬਾਈ, ਪੂਰੇ।
ਕਿੰਨੇ ਵਜੇ ਤੱਕ ਰਹਿੰਦਾ ਚਾਨਣ? 8:30, 8:30 ਵਜੇ ਤੱਕ ਦਿਨ ਰਹਿੰਦਾ। ਅੱਜ ਤਾਂ ਖੈਰ ਤੁਹਾਨੂੰ ਕੁਛ ਦਿਖਾ ਨਹੀਂ ਸਕਦੇ, ਕੱਲ੍ਹ ਨੂੰ ਹੁਣ ਆਕਲੈਂਡ, ਪਰ ਹਾਂਜੀ ਕੰਟਰੀ ਸਾਈਡ ਥੋੜ੍ਹਾ ਜਾਂਦੇ ਜਾਂਦੇ ਘਰੇ ਜਾਂਦੇ ਦੇਖਦੇ ਆ। ਤੇ ਕੱਲ੍ਹ ਨੂੰ ਹੁਣ ਇਹ ਆਕਲੈਂਡ, ਕੱਲ੍ਹ ਨੂੰ ਹੈ ਨਾ, ਕੱਲ੍ਹ ਨੂੰ ਆਕਲੈਂਡ ਹੀ ਪਹਿਲਾਂ ਘੁੰਮਾਂਗੇ। ਆਕਲੈਂਡ ਉਤਰੇ ਤੇ ਆਕਲੈਂਡ ਤੁਹਾਨੂੰ ਕੱਲ੍ਹ ਨੂੰ ਘੁਮਾਉਂਦੇ ਆ ਜੀ। ਚਲੋ ਆਜੋ ਜੀ। ਸੋ ਬਾਹਰਲੇ ਪਾਸਿਓਂ ਏਅਰਪੋਰਟ ਕੁਛ ਇਹੋ ਜਿਹਾ ਜੀ, ਇੰਟਰਨੈਸ਼ਨਲ ਡਿਪਾਰਚਰ। ਜਦੋਂ ਆਪਾਂ ਵਾਪਸ ਜਾਣਾ ਹੋਊਗਾ ਫਿਰ ਇਹਦੇ 'ਤੇ ਆਵਾਂਗੇ ਉੱਤੇ ਡਿਪਾਰਚਰ 'ਤੇ। ਮੈਨੂੰ ਲੱਗਦਾ ਕੰਮ ਕੁੰਮ ਚੱਲੀ ਜਾਂਦਾ ਕੰਸਟਰਕਸ਼ਨ ਦਾ। ਧੁੱਪ ਤਿੱਖੀ ਨਿਕਲੀ ਹੋਈ ਆ ਬਾਹਰ, ਬਾਈ ਜੀ ਹੁਣੇ ਕਹਿੰਦੇ, ਪਰ ਮੌਸਮ ਠੰਡਾ ਹੀ ਰਹਿੰਦਾ ਹੈਗਾ। 21-22 ਡਿਗਰੀ ਟੈਂਪਰੇਚਰ ਹੈ, 21-22 ਤਾਂ ਬਹੁਤ ਸਹੀ ਹੈ, ਮੈਲਬਨ ਦੇ ਬਰਾਬਰ ਹੀ ਹੈ ਵੈਦਰ। ਇੰਨੀਆਂ ਇੰਨੀਆਂ ਖੂਬਸੂਰਤ ਥਾਵਾਂ ਨੇ ਨਿਊਜ਼ੀਲੈਂਡ 'ਚ। ਨਿਊਜ਼ੀਲੈਂਡ ਆਪਣੀ ਖੂਬਸੂਰਤੀ ਕਰਕੇ ਜਾਣਿਆ ਜਾਂਦਾ ਹੈ। ਵੋਲਕੈਨੋਜ਼ ਨੇ ਇੱਥੇ, ਇਹ ਵੀ ਦੇਖਣੇ ਆ ਤੇ ਚੀਜ਼ਾਂ ਜੀ ਦਿਖਾਉਂਦੇ ਰਵਾਂਗੇ ਤੁਹਾਨੂੰ। Pickup area, car rental, buses. ਸ਼ਹਿਰ ਇੱਥੋਂ ਕਿੰਨੀ ਦੂਰ ਹੈ ਬਾਈ ਜੀ? ਸ਼ਹਿਰ
ਇੱਥੋਂ ਆਕਲੈਂਡ ਸ਼ਹਿਰ ਹੈਗੇ ਆ 20 ਮਿੰਟ ਲੱਗਦੇ।
20 ਮਿੰਟ ਲੱਗਦੇ ਆ। ਬਾਹਰ ਹੀ ਹੈ ਏਅਰਪੋਰਟ ਇਹਦਾ ਵੀ, ਆਕਲੈਂਡ ਦਾ ਹੈ ਨਾ।
ਸਾਈਡ ਤੇ ਆ।
ਓਕੇ। ਸਿਟੀ ਨੂੰ ਇਹ ਜਾਂਦਾ ਜੀ ਰਸਤਾ, ਤੇ ਸਿਟੀ ਦੇ ਲੱਗਦੇ ਆ ਕਹਿੰਦੇ ਇੱਥੋਂ 20 ਕੁ ਮਿੰਟ, ਪਰ ਆਪਾਂ ਤਾਂ ਬਾਹਰ ਬਾਹਰ ਜਾਣਾ। ਪਾਪਾ ਟੋਏ ਟੋਏ ਬਾਹਲਾ ਮਸ਼ਹੂਰ ਸੀ ਇੱਥੋਂ ਦਾ। ਟ੍ਰੈਫਿਕ ਘੱਟ ਹੀ ਹੈ ਬਾਈ, ਹੈ ਨਾ?
ਬਾਈ ਸ਼ਾਮ ਹੋ ਗਈ ਜੀ।
ਹਾਂਜੀ, ਸ਼ਾਮ ਹੋ ਗਈ ਤਾਂ ਕਰਕੇ।
ਸ਼ਾਮ ਹੋ ਗਈ।
ਅੱਛਾ ਓਕੇ, 6 ਤੋਂ ਬਾਅਦ ਘਟ ਜਾਂਦੀ ਹੈ।
ਸੂਰਜ ਛਿਪ ਰਿਹਾ ਹੈਗਾ, ਲਾਲੀ ਜੀ ਹੋਈ ਹੋਈ ਹੈ ਥੋੜੀ ਥੋੜੀ, ਦੇਖ ਲਓ। ਨਿਊਜ਼ੀਲੈਂਡ ਦਾ ਵੀ ਸੂਰਜ ਛਿਪਦਾ ਦੇਖਣਾ ਸੀਗਾ, ਹੈਂ, ਜਿੱਥੇ ਜਿੱਥੇ ਬੰਦੇ ਦਾ ਅੰਨ ਜਲ ਦਾਣਾ ਪਾਣੀ ਲਿਖਿਆ ਹੁੰਦਾ, ਬੰਦਾ ਪਹੁੰਚਦਾ ਹੈਗਾ। ਨਿਊਜ਼ੀਲੈਂਡ ਇਹੋ ਜਿਹਾ ਦੇਸ਼ ਮੰਨਿਆ ਜਾਂਦਾ ਜਿੱਥੇ ਕਹਿੰਦੇ ਸਭ ਤੋਂ ਪਹਿਲਾਂ ਜਿਹੜੀ ਸੂਰਜ ਦੀ ਪਹਿਲੀ ਕਿਰਨ ਹੈ, ਸਾਰੇ ਦੇਸ਼ਾਂ 'ਚੋਂ ਸਭ ਤੋਂ ਪਹਿਲਾਂ ਸੂਰਜ ਚੜ੍ਹਦਾ ਹੈਗਾ। ਤੇ ਆਸਟ੍ਰੇਲੀਆ ਤੋਂ ਵੀ ਇਹ 2-2.5 ਘੰਟੇ ਅਸੀਂ ਟਾਈਮ 'ਚ ਹੋਰ ਅੱਗੇ ਹੋ ਗਏ, ਤੇ ਤਾਂ ਹੀ ਕਰਕੇ ਵੈਸੇ ਆਸਟ੍ਰੇਲੀਆ 'ਚੋਂ ਚੜ੍ਹੇ ਤਾਂ ਅਸੀਂ ਸਵੇਰੇ ਹੀ ਸੀਗੇ 10 ਵਜੇ, ਤੇ 3 ਕੁ ਘੰਟੇ ਦੀ ਸਾਡੀ ਫਲਾਈਟ ਸੀਗੀ, 1-2 ਵਜੇ ਪਹੁੰਚ ਜਾਣਾ ਸੀ, ਪਰ ਟਾਈਮ ਅੱਗੇ ਕਰਕੇ ਇੱਥੇ ਸੂਰਜ ਛਿਪ ਗਿਆ ਆਉਂਦਿਆਂ ਨੂੰ ਤੇ ਸ਼ਾਮ ਹੋ ਗਈ, ਸਾਰਾ ਦਿਨ ਹੀ ਲੱਗ ਗਿਆ। ਇੰਡੀਆ ਨਾਲੋਂ ਤਕਰੀਬਨ ਮੈਨੂੰ ਲੱਗਦਾ 7.5 8 ਘੰਟਿਆਂ ਦਾ ਫਰਕ ਪੈ ਜਾਊਗਾ ਹੁਣ ਸਾਡਾ, ਤੇ ਇੰਨਾ ਜ਼ਿਆਦਾ ਅੱਗੇ ਹੋ ਜਾਵਾਂਗੇ। ਨਵਾਂ ਸਾਲ ਵੀ ਜਿਹੜਾ ਮਨਾਇਆ ਜਾਂਦਾ ਉਹ ਨਿਊਜ਼ੀਲੈਂਡ ਦੇ ਵਿੱਚ ਹੀ ਮਨਾਇਆ ਜਾਂਦਾ। ਪਹਿਲਾ ਦੁਨੀਆ ਦਾ ਜਿਹੜਾ ਸਭ ਤੋਂ ਨਵਾਂ ਸਾਲ ਮਨਾਉਂਦੇ ਆ, ਉਹ ਆਕਲੈਂਡ ਸ਼ਹਿਰ ਦਾ ਇੱਥੇ ਦਾ ਹੁੰਦਾ। ਇਹ ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾਉਣੀਆਂ, ਦੁਨੀਆ ਦਾ ਪਹਿਲਾ ਸੂਰਜ ਕਿੱਥੋਂ ਚੜ੍ਹਦਾ ਤੇ ਖੂਬਸੂਰਤੀ ਇਹ ਦੇਸ਼ ਦੀ, ਜਿਹਦੇ ਬਾਰੇ ਆਪਾਂ ਸੁਣਦੇ ਆਏ ਹਾਂ ਕਿ ਨਿਊਜ਼ੀਲੈਂਡ ਬਹੁਤ ਜ਼ਿਆਦਾ ਸੋਹਣਾ ਹੈ। ਸੋ ਕਿਹੋ ਜਿਹਾ ਹੈ, ਕਿਵੇਂ ਦਾ ਆਪਣੇ ਬੰਦਿਆਂ ਦਾ ਇੱਥੇ ਪੰਜਾਬੀਆਂ ਦਾ ਰਹਿਣ ਸਹਿਣ ਹੈ, ਕੀਵੀਆਂ ਦੀ ਖੇਤੀ ਤੇ ਜਾਂ ਕੀਵੀ ਹੋ ਗਿਆ ਹੋਰ, ਇਹ ਸਾਰੀਆਂ ਚੀਜ਼ਾਂ ਜਿੰਨੀਆਂ ਮੇਰੇ ਮਨ 'ਚ ਸੀ ਨਾ, ਜਿਵੇਂ ਕਹਿੰਦੇ ਨਿਊਜ਼ੀਲੈਂਡ ਦਾ ਸੂਰਜ ਛਿਪਦਾ ਦੇਖਣਾ ਸੀਗਾ, ਜਿੰਨੀਆਂ ਮਨ 'ਚ ਸੀਗੀਆਂ ਗੱਲਾਂ ਸਾਰੀਆਂ ਦੇ ਤੁਹਾਡੇ ਤੱਕ ਵਲੌਗ ਹੁਣ ਪਹੁੰਚਣਗੇ। ਤੁਸੀਂ ਨਿਊਜ਼ੀਲੈਂਡ ਦੇ ਸਫ਼ਰ ਤੋਂ ਆਪਣੇ ਨਾਲ ਹੁਣ ਜੁੜੇ ਰਹੇ ਹੋ ਤੇ ਆਪਣੀ ਸੀਰੀਜ਼ ਸ਼ੁਰੂ ਹੋ ਗਈ। 20 ਕੁ ਦਿਨ ਤੁਹਾਨੂੰ ਦੱਸਿਆ, 20 ਤੋਂ 25 ਦਿਨਾਂ ਦਾ ਆਪਣਾ ਟੂਰ ਹੈ ਇਹ, ਤੇ ਉਸ ਤੋਂ ਬਾਅਦ ਸਾਡਾ ਕੋਈ ਫਿਰ ਅੱਗੇ ਦਾ ਕੋਈ ਪਲਾਨ ਹੈਗਾ। ਵੈਸੇ ਦਿਨ ਵੱਧ ਚਾਹੀਦੇ ਸੀ ਮੈਨੂੰ ਨਾ, ਮੇਰੇ ਫਰੈਂਡਸ ਨੇ ਕਿਹਾ ਸੀਗਾ, ਕਹਿੰਦੇ ਜਦੋਂ ਨਿਊਜ਼ੀਲੈਂਡ ਜਾਣਾ ਹੋਇਆ ਇੱਕ ਮਹੀਨੇ ਤੋਂ ਟਾਈਮ ਉੱਪਰ ਰੱਖ ਕੇ ਜਾਈਂ, ਕਹਿੰਦੇ ਇੰਨਾ ਸੋਹਣਾ ਲੱਗੂ ਤੈਨੂੰ, ਖੂਬਸੂਰਤ ਲੱਗੂ। ਪਹਿਲਾ ਦਿਨ ਸੀਗਾ ਇੱਥੇ ਏਅਰਪੋਰਟ ਤੋਂ ਘਰੇ ਆਉਂਦੇ ਨੂੰ ਹੀ ਬਹੁਤ ਸੋਹਣਾ ਲੱਗਿਆ ਤੇ ਵਾਕਈ ਖੂਬਸੂਰਤ ਹੈ ਦੇਸ਼, ਹੈ ਨਾ। ਕੱਲ ਨੂੰ ਮਿਲਦੇ ਹਾਂ ਜੀ ਆਪਾਂ ਆਕਲੈਂਡ ਤੋਂ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।